ਸ਼ਹੀਦ ਊਧਮ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਮਨਾਉਣ ਦੇ ਵਾਸਤੇ ਜਲਾਲਾਬਾਦ ਸ਼ਹਿਰ ਅਤੇ ਇਲਾਕੇ ਤੋਂ, ਪਿੰਡਾਂ ਤੋਂ ਪਹੁੰਚੀ ਹੋਈ ਗੁਰੂ ਰੂਪ ਸਾਧ ਸੰਗਤ ਜੀਓ, ਫਤਿਹ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 26 ਦਸੰਬਰ 1899, ਪੰਜਾਬ ਦੀ ਧਰਤੀ ਸੁਨਾਮ, ਸ਼ਹੀਦ ਊਧਮ ਸਿੰਘ ਜੀ ਦਾ ਜਨਮ ਮਾਤਾ ਹਰਨਾਮ ਕੌਰ ਅਤੇ ਪਿਤਾ ਸਰਦਾਰ ਟਹਿਲ ਸਿੰਘ ਦੇ ਘਰ ਹੋਇਆ। ਉਹਨਾਂ ਤੋਂ ਉਹਨਾਂ ਦੇ ਵੱਡੇ ਭਾਈ ਸਰਦਾਰ ਸਾਧੂ ਸਿੰਘ, ਦੋਵੇਂ ਭਰਾ ਆਪਣੇ ਮਾਤਾ ਪਿਤਾ ਦੀਆਂ ਲੋਰੀਆਂ ਹੀ ਅਜੇ ਲੈਂਦੇ ਸਨ ਕਿ ਛੋਟੀ ਉਮਰ ਦੇ ਵਿੱਚ ਹੀ ਮਾਤਾ ਜੀ ਦਾ ਦੇਹਾਂਤ ਹੋ ਗਿਆ। ਬਹੁਤ ਮੁਸ਼ਕਲ ਵਾਲੀ ਜ਼ਿੰਦਗੀ ਅਜੇ ਤੁਰਦੀ ਪਈ ਸੀ ਕਿ ਉਹਨਾਂ ਦੇ ਪਿਤਾ ਸਰਦਾਰ ਟਹਿਲ ਸਿੰਘ ਜੀ ਵੀ ਰੱਬ ਨੂੰ ਪਿਆਰੇ ਹੋ ਗਏ। ਛੋਟੀ ਉਮਰ ਦੇ ਵਿੱਚ ਹੀ ਦੋਹਾਂ ਭਰਾਵਾਂ ਤੋਂ ਪਹਿਲੇ ਮਾਂ ਦਾ ਸਾਇਆ ਤੇ ਫਿਰ ਪਿਤਾ ਦਾ ਸਾਇਆ ਚਲਿਆ ਗਿਆ। ਮਾਵਾਂ ਠੰਡੀਆਂ ਛਾਵਾਂ, ਛਾਵਾਂ ਕੌਣ ਕਰੇ? ਪਿਤਾ ਇੱਕ ਸ਼ਕਤੀ ਏ, ਪਿਤਾ ਹੌਸਲਾ ਏ, ਪਿਤਾ ਮਾਰਗਦਰਸ਼ਕ ਏ। ਸੱਚ ਮੰਨੋ, ਜਿਵੇਂ ਧਰਤੀ ਤੇ ਆਸਮਾਨ ਦੋਵੇਂ ਕਿਤੇ ਗਾਇਬ ਹੋ ਗਏ ਹੋਣ, ਐਸੇ ਮਾਹੌਲ ਦੇ ਵਿੱਚ ਉਹਨਾਂ ਦੀ ਜ਼ਿੰਦਗੀ ਸ਼ੁਰੂ ਹੋਈ। ਚਾਚਾ ਸਰਦਾਰ ਚੰਚਲ ਸਿੰਘ ਜੀ, ਉਹਨਾਂ ਨੇ ਸ਼ਹੀਦ ਊਧਮ ਸਿੰਘ ਅਤੇ ਸਰਦਾਰ ਸਾਧੂ ਸਿੰਘ ਨੂੰ ਯਤੀਮਖਾਨੇ ਦੇ ਵਿੱਚ ਭਰਤੀ ਕਰਵਾ ਦਿੱਤਾ। ਯਤੀਮਖਾਨੇ ਦੇ ਵਿੱਚ ਉਸ ਟਾਈਮ ਪੜ੍ਹਾਈ ਨੂੰ ਜਾਰੀ ਵੀ ਰੱਖਿਆ ਤੇ ਕਲਾਸ ਦੇ ਵਿੱਚ ਮੋਨੀਟਰ ਬਣ ਕੇ, ਮੋਹਰੀ ਬਣ ਕੇ ਆਪਣੀ ਪੜ੍ਹਾਈ ਵੀ ਕਰਦੇ ਰਹੇ। ਪਰਮਾਤਮਾ ਦਾ ਭਾਣਾ, ਵੱਡੇ ਭਾਈ ਸਰਦਾਰ ਸਾਧੂ ਸਿੰਘ ਵੀ ਅਕਾਲ ਚਲਾਣਾ ਕਰ ਗਏ, ਉਹ ਵੀ ਸਾਥ ਛੱਡ ਗਏ। ਦੁੱਖਾਂ ਦਾ ਪਹਾੜ ਟੁੱਟਿਆ, ਸੱਚ ਮੰਨੋ ਧਰਤੀ ਦੁਬਾੜ ਹੋ ਗਈ। ਆਪਣੇ ਜੀਵਨ ਨੂੰ ਪਰਮਾਤਮਾ ਦਾ ਭਾਣਾ ਮੰਨ ਕੇ ਅੱਗੇ ਜਾਰੀ ਰੱਖਿਆ।
1919 ਜਲਿਆਂਵਾਲੇ ਬਾਗ ਦੇ ਵਿੱਚ ਰੌਲਟ ਐਕਟ ਕਾਨੂੰਨ ਨੂੰ ਰੋਕਣ ਦੇ ਵਾਸਤੇ ਇੱਕ ਬਹੁਤ ਵੱਡਾ ਜਲਸਾ ਹੋਇਆ। ਯਤੀਮਖਾਨੇ ਦੇ ਵਿੱਚੋਂ ਡਿਊਟੀ ਲੱਗੀ ਬਹੁਤ ਸਾਰੇ ਸਾਥੀਆਂ ਦੇ ਨਾਲ ਕਿ ਤੁਸੀਂ ਉੱਥੇ ਪਾਣੀ ਪਿਲਾਉਣ ਦੀ ਸੇਵਾ ਕਰਨੀ ਹੈ। ਸ਼ਹੀਦ ਊਧਮ ਸਿੰਘ ਉਸ ਟਾਈਮ ਉੱਥੇ ਜਲਸੇ ਦੇ ਵਿੱਚ ਪਾਣੀ ਪਿਲਾਉਣ ਦੇ ਵਾਸਤੇ ਪਹੁੰਚਿਆ। ਸਰ ਮਾਈਕਲ ਓਡਾਇਰ ਦੇ ਕਹਿਣ ਤੇ ਜਨਰਲ ਡਾਇਰ ਨੇ ਆਪਣੀਆਂ ਫੌਜਾਂ ਲੈ ਕੇ, ਟੈਂਕ ਲੈ ਕੇ ਜਲਿਆਂਵਾਲੇ ਬਾਗ ਦੇ ਅੰਦਰ ਐਂਟਰੀ ਪਾਈ ਏ। ਬਿਨਾਂ ਵਾਰਨਿੰਗ ਦਿੱਤਿਆਂ, ਬਿਨਾਂ ਕਿਸੇ ਗੱਲ ਤੋਂ 18 ਮਿੰਟ ਗੋਲੀਆਂ ਚਲਾਈਆਂ, 18 ਮਿੰਟ। 2500 ਲੋਕਾਂ ਦੀ ਜਾਨ ਗਈ, 8000 ਬੰਦਾ ਫੱਟੜ ਹੋਇਆ ਔਰ ਕੁਰਲਾਹਟ ਪਈ ਹੋਈ ਸੀ। ਬੀਬੀਆਂ ਤੇ ਬੱਚੇ, ਨੌਜਵਾਨ, ਬਜ਼ੁਰਗ, ਹਾਹਾਕਾਰ ਮੱਚੀ ਹੋਈ ਸੀ, ਭੱਜ ਰਹੇ ਸੀ, ਖੂਹ ਦੇ ਵਿੱਚ ਡਿੱਗ ਕੇ ਜਾਨਾਂ ਗਈਆਂ। ਸ਼ਹੀਦ ਊਧਮ ਸਿੰਘ ਦੌੜਿਆ, ਇੱਕ ਮਾਂ ਦੇ ਕੋਲ ਛੋਟਾ ਜਿਹਾ ਬੱਚਾ ਹੈ, ਉਹ ਦੁੱਧ ਪੀ ਰਿਹਾ ਹੈ। ਉਸ ਮਾਂ ਨੇ ਆਵਾਜ਼ ਮਾਰੀ ਏ ਕਿ ਮੈਨੂੰ ਪਾਣੀ ਦੇ। ਸ਼ਹੀਦ ਊਧਮ ਸਿੰਘ ਨੇ ਦੌੜ ਕੇ ਪਾਣੀ ਲਿਆਂਦਾ ਹੈ ਔਰ ਪਾਣੀ ਪਿਲਾਉਣ ਦੇ ਵਾਸਤੇ ਜਦੋਂ ਅੱਗੇ ਵਧਿਆ ਤਾਂ ਉਸ ਮਾਂ ਨੇ ਦਮ ਤੋੜ ਦਿੱਤਾ। ਜ਼ਿੰਦਗੀ ਦਾ ਮਕਸਦ ਬਦਲ ਗਿਆ, ਨਿਸ਼ਾਨਾ ਕੁਝ ਹੋਰ ਹੋ ਗਿਆ, ਏਮ ਆਫ ਲਾਈਫ ਉਹਨਾਂ ਦਾ ਹੋਰ ਹੋ ਗਿਆ। ਸ਼ਹੀਦ ਊਧਮ ਸਿੰਘ ਨੇ ਉੱਥੇ ਸਹੁੰ ਖਾਧੀ। ਗੁਰੂ ਰਾਮਦਾਸ ਦੀ ਨਗਰੀ ਤੇ ਜਾ ਕੇ ਉੱਥੇ ਅਰਦਾਸ ਕੀਤੀ ਏ ਕਿ ਮੈਂ ਇਸ ਗੋਰੇ ਪਾਪੀ ਨੂੰ ਛੱਡਾਂਗਾ ਨਹੀਂ। ਬਹੁਤ ਸਾਰੇ ਮੁਲਕਾਂ ਦੇ ਵਿੱਚ ਹੁੰਦਾ ਹੋਇਆ ਗਦਰ ਲਹਿਰ ਦੇ ਨਾਲ ਜੁੜ ਗਿਆ। ਗਦਰੀ ਬਾਬਿਆਂ ਦੀ ਥਾਪਣਾ ਲੈ ਕੇ ਆਪਣੇ ਇਸ ਸੰਘਰਸ਼ ਨੂੰ ਪਹਿਲਾਂ ਸਭ ਤੋਂ ਇੰਗਲੈਂਡ ਗਏ ਨੇ, ਇੰਗਲੈਂਡ ਤੋਂ ਬਾਅਦ ਅਮਰੀਕਾ, ਅਮਰੀਕਾ ਤੋਂ ਬਾਅਦ ਅਫਰੀਕਾ ਗਏ ਨੇ, ਫਿਰ ਵਾਪਸ ਆਏ ਨੇ ਔਰ ਲਾਹੌਰ ਦੇ ਵਿੱਚ ਫੜੇ ਗਏ ਨੇ ਹਥਿਆਰ ਰੱਖਣ ਦੇ ਜੁਰਮ ਦੇ ਵਿੱਚ। ਫਿਰ ਉਹਨਾਂ ਨੇ ਕੈਦ ਕੱਟੀ ਏ। ਕੈਦ ਕੱਟ ਕੇ ਨਵੇਂ ਨਾਂ ਦੇ ਉੱਤੇ ਪਾਸਪੋਰਟ ਬਣਾਇਆ ਹੈ। ਫਿਰ 1936 ਦੇ ਵਿੱਚ ਫਿਰ ਇੰਗਲੈਂਡ ਦੀ ਧਰਤੀ ਤੇ ਪਹੁੰਚ ਗਏ ਨੇ ਔਰ ਉੱਥੇ ਜਾ ਕੇ ਜੋ ਵਿਉਂਤਬੰਦੀ ਕੀਤੀ, ਬਹੁਤ ਸਮਾਂ ਲੱਗਿਆ, ਮਜ਼ਦੂਰ ਸਭਾ ਦਾ ਗਠਨ ਕੀਤਾ ਔਰ ਉੱਥੇ ਮਜ਼ਦੂਰ ਸਭਾ ਬਣਾਈ ਔਰ ਮਜ਼ਦੂਰਾਂ ਨੂੰ ਕਿਹਾ ਕਿ ਤੁਸੀਂ ਆਪਣੇ ਹੱਕ ਲੈਣ ਦੇ ਵਾਸਤੇ ਇਕੱਠੇ ਹੋਵੋ, ਕਿਉਂਕਿ ਗੋਰੀ ਸਰਕਾਰ ਜਿਹੜੀ ਏ ਉਹ ਬਹੁਤ ਮਾੜਾ ਵਿਵਹਾਰ ਕਰਦੀ ਸੀ ਹਿੰਦੁਸਤਾਨ ਦੇ ਲੋਕਾਂ ਦੇ ਨਾਲ। ਤਾਂ ਉੱਥੇ ਉਹਨਾਂ ਨੇ ਇੱਕ ਸੰਗਠਨ ਬਣਾਇਆ, ਆਵਾਜ਼ ਚੁੱਕੀ।
ਸ਼ਹੀਦ ਊਧਮ ਸਿੰਘ ਦਾ ਦੋ ਵਾਰੀ ਸਾਹਮਣਾ ਹੋਇਆ ਹੈ ਸਰ ਮਾਈਕਲ ਓਡਾਇਰ ਦੇ ਨਾਲ। ਇੱਕ ਵਾਰ ਉਹ ਆਪਣੀ ਕਾਰ ਤੇ ਆ ਰਿਹਾ ਹੈ, ਸ਼ਹੀਦ ਊਧਮ ਸਿੰਘ ਅੱਗੇ ਜਾ ਰਿਹਾ ਹੈ, ਖੂਨ ਖੌਲਿਆ, ਫਿਰ ਆਪਣੇ ਆਪ ਨੂੰ ਸੈਲਫ ਕੰਟਰੋਲ ਦੇ ਵਿੱਚ ਰੱਖ ਕੇ ਸੋਚਿਆ ਕਿ ਜੇ ਮੈਂ ਅੱਜ ਇਸ ਨੂੰ ਮਾਰ ਦਿੱਤਾ ਤਾਂ ਹਿੰਦੁਸਤਾਨ ਦਾ ਨਾਮ ਨਹੀਂ ਹੋਏਗਾ। ਮੌਕਾ ਲੱਭਦੇ ਸੀ, ਭਰੀ ਸਭਾ ਦੇ ਵਿੱਚ ਉਹਨਾਂ ਨੇ ਨਿਹੱਥੇ ਲੋਕਾਂ ਤੇ ਗੋਲੀਆਂ ਚਲਾਈਆਂ ਸੀ। ਕਦੀ ਪ੍ਰਮਾਤਮਾ ਸਮਾਂ ਬਖਸ਼ਿਸ਼ ਕਰੇ ਤਾਂ ਮੈਂ ਵੀ ਉਹੋ ਜਿਹੀ ਸਭਾ ਦੇ ਵਿੱਚ ਇਹਨੂੰ ਠੋਕਾਂ, ਇਹਨੂੰ ਵੀ ਹਿੰਦੁਸਤਾਨ ਦੇ ਇਹਨਾਂ ਆਜ਼ਾਦੀ ਪਰਵਾਨਿਆਂ ਦਾ ਇਹਨਾਂ ਨੂੰ ਵੀ ਪਤਾ ਲੱਗ ਜੇ। ਇੱਕ ਦਿਨ ਫੁੱਲਾਂ ਨੂੰ ਪਾਣੀ ਦੇਣ ਦੇ ਵਾਸਤੇ ਉਹਦੇ ਘਰ ਦੇ ਵਿੱਚ ਪਾਣੀ ਦੇ ਰਿਹਾ ਹੈ। ਮਾਈਕਲ ਓਡਾਇਰ ਸੈਰ ਕਰਦਾ ਟੱਪਿਆ ਹੈ, ਕਸੀਆ ਉਹਦੇ ਹੱਥ ਵਿੱਚ ਏ। ਦਿਲ ਕੀਤਾ ਕਿ ਮੈਂ ਇਹਨੂੰ ਟੋਟੇ ਟੋਟੇ ਕਰ ਦਿਆਂ, ਪਰ ਫਿਰ ਆਪਣੇ ਆਪ ਨੂੰ ਰੋਕਿਆ, ਸੈਲਫ ਕੰਟਰੋਲ ਬਣਾਇਆ। ਔਰ ਕੈਕਸਟਨ ਹਾਲ ਦੇ ਵਿੱਚ ਰੱਖੀ ਹੋਈ ਮੀਟਿੰਗ ਦੇ ਵਿੱਚ ਸਰ ਮਾਈਕਲ ਓਡਾਇਰ, ਜੈਟ ਲੂਈ, ਲੂਈ ਬੇਨ, ਬਹੁਤ ਸਾਰੇ ਉੱਥੋਂ ਦੇ ਉਹਨਾਂ ਦੇ ਜਿਹੜੇ ਆਲਾ ਅਫਸਰ, ਨਾਲ ਰਾਇਲ ਈਸਟ ਇੰਡੀਆ ਕੰਪਨੀ ਦੇ, ਜਿਵੇਂ ਅੱਜ ਹਿੰਦੁਸਤਾਨ ਦੇ ਵਿੱਚ ਵੱਡੀਆਂ ਕੰਪਨੀਆਂ ਆ ਰਹੀਆਂ, ਇਸੇ ਤਰ੍ਹਾਂ ਰਾਇਲ ਈਸਟ ਇੰਡੀਆ ਕੰਪਨੀ ਦੇ ਵੀ ਵੱਡੇ ਵੱਡੇ ਸੀਏ ਉਹਦੇ ਵਿੱਚ ਬੈਠੇ ਸੀ। ਸ਼ਹੀਦ ਊਧਮ ਸਿੰਘ ਨੂੰ ਜਦੋਂ ਪਤਾ ਲੱਗਿਆ, ਅੰਬੈਸੀ ਦੇ ਵਿੱਚ ਗਿਆ ਸੀ ਪਾਸਪੋਰਟ ਦੀ ਮਿਆਦ ਵਧਾਉਣ ਦੇ ਵਾਸਤੇ, ਦੂਜੇ ਮੁਲਕਾਂ ਦਾ ਦੌਰਾ ਕਰਨ ਦੇ ਵਾਸਤੇ, ਤਾਂ ਉੱਥੇ ਇੱਕ ਨੋਟਿਸ ਬੋਰਡ ਪੜ੍ਹਿਆ, ਵੇਖਿਆ ਕਿ ਕੈਕਸਟਨ ਹਾਲ ਦੇ ਵਿੱਚ ਮਾਈਕਲ ਓਡਾਇਰ, ਜੈਟ ਲੂਈ ਬੇਨ, ਸਰ ਲੂਈ, ਸਾਰੇ ਜਣੇ ਇਕੱਠੇ ਹੋ ਕੇ ਅਫਰੀਕਾ ਦੀ ਆਜ਼ਾਦੀ ਨੂੰ ਰੋਕਣ ਦੇ ਵਾਸਤੇ ਇੱਕ ਜਲਸਾ ਕਰਨ ਜਾ ਰਹੇ ਨੇ। ਸ਼ਹੀਦ ਨੂੰ ਉਹ ਵਕਤ ਯਾਦ ਆਇਆ ਜਦੋਂ ਇੱਕ ਬੱਚੀ, ਇੱਕ ਬੇਟਾ ਛੋਟਾ ਜਿਹਾ ਆਪਣੀ ਮਾਂ ਦੇ, ਮਰੀ ਹੋਈ ਮਾਂ ਦਾ ਦੁੱਧ ਪੀ ਰਿਹਾ ਹੈ, ਤਾਂ ਉਸ ਵਕਤ ਨੂੰ ਯਾਦ ਕਰਦਾ ਹੋਇਆ ਸ਼ਹੀਦ ਊਧਮ ਸਿੰਘ ਰਾਤ ਨੂੰ ਕਮਰੇ ਦੇ ਵਿੱਚ ਆਇਆ ਹੈ। ਰਿਵਾਲਵਰ ਫਿੱਟ ਕੀਤਾ ਕਿਤਾਬ ਦੇ ਵਿੱਚ, ਕਿਉਂਕਿ ਕਾਰਪੈਂਟਰ ਦਾ ਬਹੁਤ ਮਾਹਰ ਬੰਦਾ ਸੀ, ਦਸਤਕਾਰੀ ਕਰਨਾ ਜਾਣਦਾ ਸੀ। ਫਿੱਟ ਕਰਕੇ ਗੋਰਿਆਂ ਵਰਗਾ ਹੈਟ ਲੈ ਕੇ, ਪੂਰਾ ਲਿਬਾਸ ਬਣਾ ਕੇ ਕੈਕਸਟਨ ਹਾਲ ਦੇ ਵਿੱਚ ਦਾਖਲ ਹੋਇਆ ਹੈ। ਇਸ ਤਰ੍ਹਾਂ ਕੁਰਸੀਆਂ ਤੇ ਬੈਠੇ ਹੋਏ ਨੇ, 26 ਕੁਰਸੀਆਂ ਇੱਕ ਪਾਸੇ ਨੇ, 23 ਕੁਰਸੀਆਂ ਇੱਕ ਪਾਸੇ ਨੇ, 10-11 ਬੰਦੇ ਇਸ ਪਾਸੇ ਪਿੱਛੇ ਖੜ੍ਹੇ ਨੇ, 9-10 ਬੰਦੇ ਇਸ ਪਾਸੇ ਪਿੱਛੇ ਖੜ੍ਹੇ ਨੇ। ਸ਼ਹੀਦ ਊਧਮ ਸਿੰਘ ਪਿੱਛੇ ਜਾ ਕੇ ਖੜ੍ਹ ਗਿਆ। ਔਰ ਜਦੋਂ ਦੱਖਣੀ ਅਫਰੀਕਾ ਦੀ ਆਜ਼ਾਦੀ ਦੀ ਗੱਲ ਹੋਈ, ਬੁਲਾਰੇ ਬੋਲਣ ਲੱਗੇ, ਵਾਰੀ ਸਰ ਮਾਈਕਲ ਓਡਾਇਰ ਦੀ ਆਈ ਔਰ ਕਹਿਣ ਲੱਗਾ ਕਿ ਮੈਂ ਜਲਿਆਂਵਾਲੇ ਬਾਗ ਦੀ ਧਰਤੀ ਤੇ 2500 ਲੋਕਾਂ ਦੀ ਜਾਨ ਲਈ ਏ, 8000 ਲੋਕਾਂ ਨੂੰ ਫੱਟੜ ਕੀਤਾ ਹੈ, ਆਜ਼ਾਦੀ ਨੂੰ ਰੋਕਣ ਦਾ ਮੇਰੇ ਵਿੱਚ ਜਿੰਨੀ ਹਿੰਮਤ ਹੈ, ਤੁਹਾਡੇ ਕਿਸੇ ਵਿੱਚ ਨਹੀਂ। ਮੈਂ ਪੰਜਾਬੀਆਂ ਨੂੰ ਭੁੰਨ ਕੇ ਆਇਆ। ਸ਼ਹੀਦ ਊਧਮ ਸਿੰਘ ਦਾ ਖੂਨ ਖੌਲਿਆ, ਰਿਵਾਲਵਰ ਕੱਢਿਆ ਕਿਤਾਬ ਦੇ ਵਿੱਚੋਂ ਸਮਿਥ ਕੰਪਨੀ ਦਾ, ਤਾੜ ਤਾੜ ਕਰਕੇ ਗੋਲੀਆਂ ਸੀਨੇ 'ਚ ਮਾਰ ਕੇ ਮੂਧੇ ਮੂੰਹ ਡਿੱਗਿਆ ਔਰ ਉੱਥੇ ਨਾਅਰਾ ਲਾਇਆ, ਹਿੰਦੁਸਤਾਨ ਜਿੰਦਾਬਾਦ, ਸਾਮਰਾਜਵਾਦ ਮੁਰਦਾਬਾਦ, ਅੰਗਰੇਜ਼ ਲਹੂ ਪੀਣੇ, ਗੋਰੀ ਸਰਕਾਰ ਮੁਰਦਾਬਾਦ, ਹਿੰਦੁਸਤਾਨ ਜਿੰਦਾਬਾਦ, ਇਨਕਲਾਬ ਜਿੰਦਾਬਾਦ ਦਾ ਨਾਅਰਾ ਮਾਰ ਕੇ ਕਿਹਾ ਕਿ ਆਓ ਮੈਨੂੰ ਫੜ ਲਓ, ਮੈਂ ਭੱਜਦਾ ਨਹੀਂ। 200 ਮੀਟਰ ਤੇ ਚੌਂਕੀ ਸੀ, ਜਿਵੇਂ ਆਪਣਾ ਗੇਟ ਏ, ਦਰੋਗਾ ਦੌੜ ਕੇ ਆਇਆ। ਜਦੋਂ ਸ਼ਹੀਦ ਊਧਮ ਸਿੰਘ ਦੇ ਹੱਥ ਵਿੱਚ ਰਿਵਾਲਵਰ ਵੇਖਿਆ, ਗੋਰਾ ਕੰਬਣ ਲੱਗ ਗਿਆ ਔਰ ਉਹਦੀ ਹਿੰਮਤ ਨਹੀਂ ਪਈ ਕਿ ਮੈਂ ਇਹਦੇ ਨੇੜੇ ਚਲਾ ਜਾਂ। ਸ਼ਹੀਦ ਊਧਮ ਸਿੰਘ ਨੇ ਰਿਵਾਲਵਰ ਸੁੱਟਿਆ, ਚੁੰਮ ਕੇ ਸੁੱਟਿਆ ਕਿ ਤੂੰ ਮੈਨੂੰ ਧੋਖਾ ਨਹੀਂ ਦਿੱਤਾ, ਤੇਰੀਆਂ ਗੋਲੀਆਂ ਉਸ ਗੋਰੇ ਦੀ ਛਾਤੀ ਨੂੰ ਪਾਰ ਕਰ ਗਈਆਂ, ਜਿਹੜਾ ਮੇਰਾ ਇੱਕ ਸੁਪਨਾ ਸੀ, ਜਿਹੜਾ ਮੇਰਾ ਇੱਕ ਮਕਸਦ ਸੀ। ਤੇ ਉਹਨੂੰ ਕਿਹਾ ਕਿ ਆ ਜਾ, ਮੈਨੂੰ ਫੜ ਲੈ। ਜੱਜ ਦੇ ਸਾਹਮਣੇ ਠੋਕ ਵਜਾ ਕੇ ਬਿਆਨ ਦਿੱਤੇ ਨੇ ਕਿ ਮੈਂ ਭਾਰਤੀ ਹਾਂ, ਮੈਂ ਭਾਰਤ ਦਾ ਰਹਿਣ ਵਾਲਾ, ਪੰਜਾਬ ਦੀ ਧਰਤੀ ਸੁਨਾਮ ਦੇ ਵਿੱਚ ਮੇਰਾ ਜਨਮ ਹੋਇਆ ਹੈ। ਮੈਂ ਆਪਣੇ ਉਹਨਾਂ ਲੋਕਾਂ ਦਾ ਬਦਲਾ ਲਿਆ ਹੈ। ਮੈਨੂੰ ਬਚਪਨ ਦੇ ਵਿੱਚ ਮਾਂ ਦਾ ਪਿਆਰ ਨਹੀਂ ਮਿਲਿਆ, ਪਿਓ ਦਾ ਪਿਆਰ ਨਹੀਂ ਮਿਲਿਆ, ਪਰ ਇੰਨੇ ਲੋਕਾਂ ਦੀਆਂ ਜਾਨਾਂ ਲਈਆਂ ਨੇ, ਉਹ ਰੱਬ ਨੇ ਖੋਹੇ ਸੀ, ਪਰ ਇਹ ਤੁਹਾਡੀਆਂ ਗੋਲੀਆਂ ਦੇ ਨਾਲ ਜਿਹੜੇ ਬੱਚਿਆਂ ਦੇ ਮਾਤਾ ਪਿਤਾ ਮਰ ਗਏ, ਮੈਂ ਅੱਜ ਉਹਨਾਂ ਦਾ ਬਦਲਾ ਲਿਆ ਹੈ। ਮੈਂ ਖੁਸ਼ ਹਾਂ, ਮੈਨੂੰ ਫਾਂਸੀ ਦੇ ਫੰਦੇ ਤੇ ਲੈ ਜਾਓ। ਅਗਰ ਮੈਨੂੰ ਫਾਂਸੀ ਚੜ੍ਹਾਓਗੇ, ਕਰੋੜਾਂ ਕਰੋੜਾਂ ਦੇਸ਼ ਭਗਤ ਪੈਦਾ ਹੋਣਗੇ, ਕਰੋੜਾਂ ਸੂਰਬੀਰ ਪੈਦਾ ਹੋਣਗੇ ਅਤੇ ਆਜ਼ਾਦੀ ਲੈ ਕੇ ਰਹਿਣਗੇ। ਇਹਨਾਂ ਸ਼ਬਦਾਂ ਦੇ ਨਾਲ ਹੀ ਸ਼ਹੀਦ ਊਧਮ ਸਿੰਘ ਨੂੰ ਉਹਨਾਂ ਦੇ ਜਨਮ ਦਿਨ ਤੇ ਉਹਨਾਂ ਦੇ ਮਾਤਾ ਪਿਤਾ ਨੂੰ ਪ੍ਰਣਾਮ ਕਰਦਾ ਹੋਇਆ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।